ਮਿੱਤਰੋ, ਤੁਹਾਡੇ ਖਿਲਾਫ ਪੂਰੀ ਗਲੀ ਹੋ ਜਵੇ, ਪੂਰਾ ਮੁਹੱਲਾ ਹੋ ਜਵੇ, ਪੂਰਾ ਸ਼ਹਿਰ ਹੋ ਜਵੇ, ਇੱਥੋਂ ਤੱਕ ਕਿ ਪੂਰਾ ਦੇਸ਼ ਤੁਹਾਡੇ ਖਿਲਾਫ ਹੋ ਜਵੇ, ਪਰ ਜੇ ਤੁਹਾਡੀ ਘਰ ਵਾਲੀ ਤੁਹਾਡੇ ਨਾਲ ਆ ਤਾਂ ਪੂਰਾ ਦੇਸ਼, ਮੁਹੱਲਾ, ਸਮਾਜ, ਗਲੀ ਸਭ ਝੂਠੇ ਸਾਬਤ ਹੋ ਜਾਣਗੇ। ਪਰ ਜੇਕਰ ਤੁਹਾਡੀ ਪਤਨੀ ਤੁਹਾਡੇ ਖਿਲਾਫ ਆ ਤਾਂ ਤੁਸੀਂ ਬਾਹਰ ਜਿੰਨੇ ਮਰਜ਼ੀ ਭਗਤ ਹੋ, ਜਿੰਨੇ ਮਰਜ਼ੀ ਸੱਚੇ ਸੁੱਚੇ ਬੰਦੇ ਹੋ, ਇਮਾਨਦਾਰ ਬੰਦੇ ਹੋ, ਪੂਰੇ ਰੱਬ ਦੇ ਬੰਦੇ ਹੋ, ਪਰ ਜੇਕਰ ਤੁਹਾਡੀ ਘਰ ਵਾਲੀ ਤੁਹਾਡੇ ਖਿਲਾਫ ਆ ਤਾਂ ਇਹ ਸਾਰੇ ਤੁਹਾਡੇ ਖਿਲਾਫ ਹੋਣਗੇ। ਤੁਹਾਨੂੰ ਦੁਨੀਆ ਦੇ ਕਿਸੇ ਧਰਾਤਲ ਦੇ ਉੱਤੇ, ਕਿਸੇ ਜਗ੍ਹਾ ਦੇ ਉੱਤੇ ਜਗ੍ਹਾ ਨਹੀਂ ਮਿਲੂਗੀ ਸੱਚ ਸਾਬਤ ਕਰਨ ਲਈ। ਮੇਰੀ ਇਸ ਗੱਲ ਦੀ ਮਿਸਾਲ ਓਮਪੁਰੀ ਸਾਹਿਬ ਦੀ ਜ਼ਿੰਦਗੀ ਆ। ਓਮਪੁਰੀ ਸਾਹਿਬ ਨੇ ਆਪਣੀ ਜ਼ਿੰਦਗੀ ਦੇ ਵਿੱਚ ਢਾਈ ਸੌ ਤੋਂ ਵੱਧ ਫਿਲਮਾਂ ਕੀਤੀਆਂ। ਪੂਰੇ ਕਰੀਅਰ ਦੇ ਵਿੱਚ ਇਹਨਾਂ ਦੇ ਸਾਰੀ ਜ਼ਿੰਦਗੀ ਦੇ ਵਿੱਚ ਕਦੇ ਕੋਈ ਮੀਟੂ ਦੇ ਇਲਜ਼ਾਮ ਨਹੀਂ ਲੱਗੇ, ਕਦੇ ਕਿਸੇ ਲੇਡੀਜ਼ ਦੇ ਇਲਜ਼ਾਮ ਨਹੀਂ ਲੱਗੇ, ਕਦੇ ਕਿਸੇ ਸੋਸ਼ਲ ਮੀਡੀਆ ਦੇ ਉੱਤੇ ਜਾਂ ਕਿਸੇ ਜਗ੍ਹਾ ਦੇ ਉੱਤੇ ਇਹਨਾਂ ਦੇ ਅਫੇਅਰ ਦੀਆਂ ਖਬਰਾਂ ਨਹੀਂ ਪ੍ਰਕਾਸ਼ਿਤ ਹੋਈਆਂ। ਪਰ ਜਦੋਂ ਓਮਪੁਰੀ ਸਾਹਿਬ ਦੀ ਆਪਣੀ ਘਰ ਵਾਲੀ ਦੂਸਰੀ ਘਰ ਵਾਲੀ ਦੇ ਨਾਲ ਵਿਗੜੀ ਤਾਂ ਉਹਨੇ ਓਮਪੁਰੀ ਸਾਹਿਬ ਦੇ ਪਰਖੱਚੇ ਉਡਾ ਤੇ ਉਹਨਾਂ ਨੂੰ ਦੁਨੀਆ ਦੇ ਵਿੱਚ ਇੰਨਾ ਬਦਨਾਮ ਕਰਤਾ ਕਿ ਅੱਜ ਉਹਨਾਂ ਦੀ ਮੌਤ ਤੋਂ ਬਾਅਦ ਵੀ ਓਮਪੁਰੀ ਸਾਹਿਬ ਦੀਆਂ ਉਸ ਉਸ ਗੱਲ ਦੀਆਂ ਗੱਲਾਂ ਹੁੰਦੀਆਂ, ਉਹਨਾਂ ਦੀ ਕਾਮਯਾਬੀ, ਉਹਨਾਂ ਦੀ ਜ਼ਿੰਦਗੀ ਸਟਰਗਲ ਦੀਆਂ ਗੱਲਾਂ ਨਹੀਂ ਹੁੰਦੀਆਂ। ਉਹਨਾਂ ਨੇ ਕਾਮਯਾਬੀ ਕਿਵੇਂ ਹਾਸਲ ਕੀਤੀ ਆ, ਸਟਰਗਲ ਕਿਵੇਂ ਕੀਤਾ ਆ, ਕਿਵੇਂ ਉਹ ਬਚਪਨ 'ਚ ਆਪਣੇ ਮਾਂ-ਬਾਪ ਦੇ ਮਰਨ ਤੋਂ ਬਾਅਦ ਇੱਕ ਭਾਂਡਿਆਂ ਵਾਲੀ ਦੁਕਾਨ ਤੇ ਕੰਮ ਕਰਦੇ ਕਰਦੇ ਕਿਵੇਂ ਕਾਮਯਾਬੀ ਹਾਸਲ ਕੀਤੀ ਆ, ਇਸ ਚੀਜ਼ ਦੀ ਗੱਲ ਨਹੀਂ ਹੁੰਦੀ ਹੈਗੀ। ਗੱਲ ਹੁੰਦੀ ਹੈ ਤਾਂ ਉਹਨਾਂ ਦੀ ਇਸ ਚੀਜ਼ ਦੀ ਗੱਲ ਹੁੰਦੀ ਆ ਕਿ ਬਈ ਉਹਨਾਂ ਨੇ ਚੌਦਾਂ ਸਾਲ ਦੀ ਉਮਰ ਦੇ ਵਿੱਚ ਪਚਵੰਜਾ ਸਾਲ ਦੀ ਉਮਰ ਦੇ ਲੇਡੀਜ਼ ਦੇ ਨਾਲ ਸੰਬੰਧ ਸੀ। ਗੱਲ ਹੁੰਦੀ ਹੈ ਇਹਨਾਂ ਦੀ ਸੈਂਤੀ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਇੱਕ ਘੱਟ ਉਮਰ ਦੀ ਨੌਕਰਾਣੀ ਆਪਣੇ ਘਰ ਦੇ ਵਿੱਚ ਰੱਖੀ ਹੋਈ ਸੀ ਤੇ ਉਹਨਾਂ ਦੇ ਨਾਲ ਉਹਨਾਂ ਦੇ ਸੰਬੰਧ ਸੀ। ਦੋਸਤੋ, ਜ਼ਿਆਦਾ ਸਮਾਂ ਖਰਾਬ ਨਹੀਂ ਕਰਦੇ। ਮੈਂ ਆ ਤੁਹਾਡਾ ਭਰਾ ਸੋਨੀ ਸਿੰਘ ਗਿੱਲ ਤੇ ਤੁਸੀਂ ਦੇਖ ਰਹੇ ਹੋ Punjabi Rustam ਚੈਨਲ। ਅੱਜ ਆਪਾਂ ਗੱਲ ਕਰਾਂਗੇ ਓਮਪੁਰੀ ਸਾਹਿਬ ਦੀ ਰੰਗੀਨ ਜ਼ਿੰਦਗੀ ਬਾਰੇ ਤੇ ਉਹਨਾਂ ਦੀਆਂ ਪਤਨੀਆਂ ਬਾਰੇ। ਉਹਨੇ ਕਿਹੜੀ ਪਤਨੀ ਸੀ ਜਿਨ੍ਹਾਂ ਨੇ ਓਮਪੁਰੀ ਸਾਹਿਬ ਦੀ ਜ਼ਿੰਦਗੀ ਦੇ ਵਿੱਚ ਰਾਜ਼ਦਾਰ ਬਣ ਕੇ ਉਹਨਾਂ ਦੇ ਰਾਜ਼ ਇਸ ਤਰ੍ਹਾਂ ਫਾਸ਼ ਕੀਤੇ ਕਿ ਮਰਦੇ ਦਮ ਤੱਕ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਟਾਂਸ ਰਹੀ ਹੈ, ਠਾਂਸ ਬਣ ਕੇ ਗੁੱਝੀ ਰਹੀ ਹੈ। ਠੀਕ ਆ ਦੋਸਤੋ, ਸ਼ੁਰੂ ਕਰਦੇ ਹਾਂ। ਦਰਅਸਲ ਦੋਸਤੋ, ਓਮਪੁਰੀ ਸਾਹਿਬ ਦਾ ਜਨਮ ਪੰਜਾਬ 'ਚ ਹੋਇਆ ਸੀ, ਪਰ ਉਹਨਾਂ ਦੀ ਜਨਮ ਦੀ ਸਹੀ ਤਾਰੀਖ ਕਿਸੇ ਨੂੰ ਨਹੀਂ ਪਤਾ, ਈਵਨ ਕਿ ਓਮਪੁਰੀ ਸਾਹਿਬ ਨੂੰ ਨਹੀਂ ਪਤਾ ਸੀ। ਉਹ ਇਸ ਕਰਕੇ ਕਿਉਂਕਿ ਜਦੋਂ ਉਹ ਬਚਪਨ ਦੇ ਵਿੱਚ ਸੀ, ਉਹਨਾਂ ਦੇ ਫਾਦਰ ਸਾਹਿਬ ਸੀਗੇ, ਉਹਨਾਂ ਦੇ ਫਾਦਰ ਸਾਹਿਬ ਇੱਕ ਰੇਲਵੇ ਦੇ ਵਿੱਚ ਕਲਰਕ ਦੀ ਨੌਕਰੀ ਕਰਦੇ ਸੀ ਤੇ ਉਹਨਾਂ ਤੇ ਕਿਤੇ ਚੋਰੀ ਦੇ ਇਲਜ਼ਾਮ ਲੱਗ ਗਏ। ਚੋਰੀ ਦੇ ਇਲਜ਼ਾਮ ਲੱਗਣ ਤੋਂ ਬਾਅਦ ਉਹਨਾਂ ਨੂੰ ਸਜ਼ਾ ਹੋ ਗਈ, ਜੇਲ੍ਹ ਜਾਣਾ ਪੈ ਗਿਆ। ਉਸ ਤੋਂ ਬਾਅਦ ਉਹਨਾਂ ਦਾ ਪਰਿਵਾਰ ਖੁਰਦ-ਪੁਰਦ ਹੋ ਗਿਆ। ਦੋ ਭਰਾ ਸੀਗੇ, ਇੱਕ ਭਰਾ ਕੋਲਾ ਉੱਥੇ ਹੀ ਮਤਲਬ ਕੁਲੀਗਿਰੀ ਦਾ ਕੰਮ ਕਰਨ ਲੱਗ ਪਿਆ ਤੇ ਜਿਹੜਾ ਓਮਪੁਰੀ ਸਾਹਿਬ ਸੀਗੇ ਇਹ ਉੱਥੇ ਕਿਸੇ ਚਾਹ ਦੀ ਦੁਕਾਨ ਤੇ ਲੱਗ ਗਏ, ਭਾਂਡੇ ਭੁੰਡੇ ਮਾਂਜਣ ਦਾ ਕੰਮ ਕਰਨ ਲੱਗ ਪਏ, ਚਾਹ ਚੂਹ ਦੇ ਗਲਾਸ ਧੋਣ ਦਾ ਕੰਮ ਕਰਨ ਲੱਗ ਪਏ। ਜਿਹੜਾ ਦੂਸਰਾ ਭਰਾ ਸੀ ਤੇ ਇਹ ਉੱਥੋਂ ਬਾਅਦ ਚ ਪਾਰਟ ਟਾਈਮ ਕੋਲਾ ਵਗੈਰਾ ਇਕੱਠਾ ਕਰਦੇ ਸੀ ਤੇ ਉਹ ਕੋਲਾ ਇਕੱਠਾ ਕਰਕੇ ਵੇਚਦੇ ਵੀ ਸੀਗੇ।
ਬਾਅਦ 'ਚ ਜਦੋਂ ਥੋੜ੍ਹੇ ਜਿਹੇ ਜਵਾਨ ਜਿਹੜੇ ਦੂਸਰੇ ਭਰਾ ਦੇ ਬੱਚੇ ਹੋਏ, ਉਹਨਾਂ ਨੂੰ ਇੱਕ ਨੌਕਰਾਣੀ ਕੋਲ ਛੱਡ ਦਿੱਤਾ ਗਿਆ। ਉਹ ਨੌਕਰਾਣੀ ਉਹਨਾਂ ਨੂੰ ਪਾਲਦੀ ਰਹੀ ਤੇ ਓਮਪੁਰੀ ਸਾਹਿਬ ਆਪਣੀ ਜ਼ਿੰਦਗੀ ਦਾ ਸਫ਼ਰ ਕਰਨ ਲਈ ਨਿਕਲ ਚੱਲੇ। ਉਹਨਾਂ ਦਿਨਾਂ ਜਦੋਂ ਓਮਪੁਰੀ ਸਾਹਿਬ ਨੇ ਆਪਣੇ ਚਾਚੇ ਤੋਂ ਪੁੱਛਿਆ ਕਿ ਬਈ ਮੇਰਾ ਜਨਮ ਦਿਨ ਕਿਹੜੇ ਦਿਨ ਦਾ, ਤਾਂ ਉਹਦੇ ਚਾਚਾ ਜੀ ਨੇ ਉਹਨੂੰ ਦੱਸਿਆ ਸੀ ਓਮਪੁਰੀ ਨੂੰ ਕਿ ਦੁਸਹਿਰੇ ਤੋਂ ਦੋ ਦਿਨ ਪਹਿਲਾਂ ਤੇਰਾ ਜਨਮ ਹੋਇਆ ਸੀ। ਪਹਿਲਾਂ ਤਾਂ ਉੱਥੇ ਜਿਹੜਾ ਦੁਸਹਿਰਾ ਅੱਠ ਅੱਠ ਤਰੀਕ ਨੂੰ ਮਨਾਉਂਦੇ ਹੁੰਦੇ ਸੀਗੇ, ਉਹਨਾਂ ਨੇ ਉਹੀ ਤਰੀਕ ਸਮਝੀ ਗਈ, ਪਰ ਜਦੋਂ ਵੱਡੇ ਹੋ ਕੇ ਸ਼ਹਿਰ ਚਲੇ ਗਏ, ਫਿਰ ਉਹਨਾਂ ਨੂੰ ਪਤਾ ਲੱਗਿਆ ਵੀ ਵੀਹ ਤਰੀਕ ਦੇ ਗੇੜ 'ਚ ਦੁਸਹਿਰਾ ਹੁੰਦਾ, ਫਿਰ ਉਹੀ ਤਰੀਕ ਇਹਨਾਂ ਦੀ ਮਤਲਬ ਜਨਮ ਤਰੀਕ ਰੱਖ ਦਿੱਤੀ ਗਈ। ਓਮਪੁਰੀ ਸਾਹਿਬ ਧੱਕੇ ਖਾਂਦੇ ਖੁੰਦੇ ਫਿਰ F T F T I ਦੇ ਵਿੱਚ ਦਾਖਲ ਮਿਲ ਗਿਆ। ਦਾਖਲੇ ਦੇ ਦੌਰਾਨ ਉੱਥੇ ਉਹਨਾਂ ਦੀ ਨਸੀਰੁਦੀਨ ਸ਼ਾਹ ਨਾਲ ਮੁਲਾਕਾਤ ਹੁੰਦੀ ਹੈ। ਨਸੀਰੁਦੀਨ ਸ਼ਾਹ ਤੇ ਓਮਪੁਰੀ ਸਾਹਿਬ ਦੀ ਚੰਗੀ ਦੋਸਤੀ ਹੋ ਗਈ। ਪੰਜਾਬੀ ਫਿਲਮਾਂ ਦਾ ਕੰਮ ਪਹਿਲਾਂ ਹੀ ਕਰਦੇ ਸੀਗੇ ਤੇ ਉਸ ਤੋਂ ਬਾਅਦ ਹਿੰਦੀ ਫਿਲਮਾਂ 'ਚ ਵੀ ਕੰਮ ਮਿਲਣਾ ਸ਼ੁਰੂ ਹੋ ਗਿਆ। ਹਿੰਦੀ ਫਿਲਮਾਂ 'ਚ ਉਹਨਾਂ ਦੀਆਂ ਬਿਹਤਰੀਨ ਫਿਲਮਾਂ ਦੀ ਗੱਲ ਕਰਾਂ ਤਾਂ ਮੈਂ ਉਹਨਾਂ ਦੀ ਫਿਲਮਾਂ ਨੇ ਆਕਰੋਸ਼, ਆਰੋਹਨ, ਅਰਧ ਸੱਤਿ, ਸੱਦਤੀ, ਜਾਨੇ ਵੀ ਦੋ ਯਾਰੋ, ਚਾਚੀ ਚਾਰ ਸੌ ਵੀਹ, ਹੇਰਾ ਫੇਰੀ ਤੇ ਇਹਦੇ ਤੋਂ ਇਲਾਵਾ ਹੋਰ ਜਿਹੜੀਆਂ ਤਾਂ ਮੈਂ ਮੇਨ ਮੇਨ ਫਿਲਮਾਂ ਦੱਸੀਆਂ, ਫਿਲਮਾਂ ਦੇ ਇਹਨਾਂ ਦੇ ਨਾਂ ਦੇ ਉੱਤੇ ਢਾਈ ਸੌ ਤੋਂ ਵੱਧ ਫਿਲਮਾਂ ਇਹਨਾਂ ਦੇ ਨਾਂ ਉੱਤੇ ਦਰਜ ਨੇ। ਕਹਾਣੀ ਨੂੰ ਬਾਹਲਾ ਆਪਾਂ ਖਿੱਚਣਾ ਨਹੀਂ, ਸਟੋਰੀ ਨੂੰ ਬਾਹਲਾ ਖਿੱਚਣਾ ਨਹੀਂ ਹੈਗਾ, ਆਪਾਂ ਛੇਤੀ ਹੀ ਟੌਪਿਕ ਦੇ ਉੱਤੇ ਆਉਂਦੇ ਆ। ਇਹਨਾਂ ਦੇ ਦੋ ਵਿਆਹ ਹੋਏ ਸੀ ਜ਼ਿੰਦਗੀ ਦੇ ਵਿੱਚ। ਪਹਿਲਾ ਵਿਆਹ ਤਾਂ ਹੋਇਆ ਸੀ ਸੀਮਾ ਕਪੂਰ ਨਾਲ, ਜਿਹੜਾ ਕਿ ਸਿਰਫ ਸਾਲ ਉੱਨੀ ਸੌ ਇਕਾਨਵੇਂ ਚ ਹੋਇਆ ਸੀ ਤੇ ਵਿਆਹ ਸਿਰਫ ਅੱਠ ਮਹੀਨੇ ਚੱਲਿਆ ਸੀ। ਜਿਹੜੀ ਸੀਮਾ ਕਪੂਰ ਸੀਗੀ, ਇਹ ਅਭਿਨੇਤਾ ਅਨੂ ਕਪੂਰ ਤੇ ਰਣਜੀਤ ਕਪੂਰ ਦੀ ਸਕੀ ਭੈਣ ਸੀ ਤੇ ਗਿਆਰਾਂ ਸਾਲ ਓਮਪੁਰੀ ਸਾਹਿਬ ਤੋਂ ਛੋਟੀ ਸੀ। ਉਦੋਂ ਸੀਮਾ ਕਪੂਰ ਦੀ ਉਮਰ ਸਿਰਫ ਉੱਨੀ ਸਾਲ ਸੀ ਤੇ ਪਹਿਲਾਂ ਇਹਨਾਂ ਦੋਨਾਂ ਦਾ ਇਸ਼ਕ ਚੱਲਿਆ, ਓਮਪੁਰੀ ਸਾਹਿਬ ਤੇ ਸੀਮਾ ਕਪੂਰ ਦਾ ਇਸ਼ਕ ਚੱਲਿਆ, ਕਾਫੀ ਲੰਬਾ ਸਮਾਂ ਇਸ਼ਕ ਚੱਲਿਆ ਤੇ ਉਸ ਤੋਂ ਬਾਅਦ ਇਹਨਾਂ ਦੋਵਾਂ ਨੇ ਵਿਆਹ ਕਰਾ ਲਿਆ। ਸੀਮਾ ਕਪੂਰ ਨੇ ਆਪਣੇ ਇੰਟਰਵਿਊ 'ਚ ਦੱਸਿਆ ਸੀਗਾ ਕਿ ਵੀ ਜਦੋਂ ਵਿਆਹ ਇਹਨਾਂ ਦੇ ਨਾਲ ਓਮਪੁਰੀ ਸਾਹਿਬ ਨਾਲ ਉਹਦਾ ਵਿਆਹ ਹੋਇਆ ਸੀ ਤਾਂ ਉਹ ਵਿਆਹ ਦੇ ਦੌਰਾਨ ਪ੍ਰੈਗਨੈਂਟ ਹੋ ਗਈ ਸੀ। ਪ੍ਰੈਗਨੈਂਟ ਦੇ ਦੌਰਾਨ ਓਮਪੁਰੀ ਸਾਹਿਬ ਦਾ ਨੰਦਿਤਾ ਦਾਸਪੁਰੀ ਦੇ ਨਾਲ ਉਹਨਾਂ ਦਾ ਅਫੇਅਰ ਵਿੱਚ ਹੀ ਸ਼ੁਰੂ ਹੋ ਗਿਆ ਸੀ। ਦਰਅਸਲ ਨੰਦਿਤਾ ਦਾਸਪੁਰੀ ਉਹਨਾਂ ਦਿਨਾਂ ਦੇ ਵਿੱਚ ਜਦੋਂ ਉਹਨਾਂ ਦੀ ਓਮਪੁਰੀ ਸਾਹਿਬ ਦੀ ਪਹਿਲੀ ਵਾਈਫ ਸੀਮਾ ਕਪੂਰ ਪ੍ਰੈਗਨੈਂਟ ਸੀਗੀ ਤਾਂ ਉਹਨਾਂ ਦਿਨਾਂ ਵਿੱਚ ਓਮਪੁਰੀ ਸਾਹਿਬ ਇੱਕ ਹਾਲੀਵੁੱਡ ਫਿਲਮ ਕਰ ਰਹੇ ਸੀ। ਉਹ ਹਾਲੀਵੁੱਡ ਫਿਲਮ ਦਾ ਨਾਮ ਸੀ City of Joy. City of Joy ਦੇ ਸਮੇਂ ਨੰਦਿਤਾ ਦਾਸਪੁਰੀ ਤੇ ਓਮਪੁਰੀ ਸਾਹਿਬ ਦੀ ਮੁਲਾਕਾਤ ਹੁੰਦੀ ਹੈ ਤੇ ਦੋਨਾਂ ਦਾ ਕਿੱਤਾ ਇੱਕੋ ਸੀਗਾ, ਦੋ ਇੱਕ ਦੂਸਰੇ ਤੋਂ ਪ੍ਰਭਾਵਿਤ ਹੋ ਜਾਂਦੇ ਨੇ ਤੇ ਇੱਕ ਵਿਆਹ ਦੇ ਦੌਰਾਨ ਹੀ ਓਮਪੁਰੀ ਸਾਹਿਬ ਦਾ ਦੂਸਰਾ ਅਫੇਅਰ ਸ਼ੁਰੂ ਹੋ ਗਿਆ। ਸੀਮਾ ਕਪੂਰ ਕਿਤੇ ਚੁੱਪ ਕਰਕੇ ਬੈਠਣ ਵਾਲੀ ਥੋੜ੍ਹੀ ਸੀ। ਜਦੋਂ ਉਹਨੂੰ ਅਫੇਅਰ ਬਾਰੇ ਪਤਾ ਲੱਗਿਆ ਤਾਂ ਉਹਨੇ ਮੁਕੱਦਮਾ ਕਰਤਾ, ਬੜੇ ਇਲਜ਼ਾਮ ਲਾਏ ਵੀ ਇਹ ਸ਼ਰਾਬ ਪੀ ਕੇ ਘਰੇ ਆਉਂਦਾ, ਮੈਨੂੰ ਮਾਰਦਾ ਕੁੱਟਦਾ ਆ, ਮੈਨੂੰ ਖਰਚਾ ਨਹੀਂ ਦਿੰਦਾ, ਬਹੁਤ ਤਰ੍ਹਾਂ ਦੇ ਇਲਜ਼ਾਮ ਲਾਏ। ਉਧਰ ਓਮਪੁਰੀ ਸਾਹਿਬ ਵੀ ਉਹ ਉਦੋਂ ਪ੍ਰੈਗਨੈਂਟ ਸੀ ਤੇ ਉਹ ਚਾਹੁੰਦੀ ਸੀ ਵੀ ਹੁਣ ਮੈਂ ਬੱਚਾ ਨਹੀਂ ਰੱਖ ਸਕਦੀ ਕਿਉਂਕਿ ਓਮਪੁਰੀ ਤਾਂ ਭੱਜ ਗਿਆ ਸੀਗਾ। ਸੀਮਾ ਕਪੂਰ ਨੇ ਇੱਥੋਂ ਤੱਕ ਇਲਜ਼ਾਮ ਲਾਏ ਕਿ ਮੈਨੂੰ ਮਾਰਦਾ ਕੁੱਟਦਾ ਜਾਂ ਸ਼ਰਾਬ ਪੀ ਕੇ ਘਰੇ ਆਉਂਦਾ, ਗੰਦੀ ਤਰੀਕੇ ਨਾਲ ਬੋਲਦਾ। ਜਦੋਂ ਫਿਰ ਕੋਰਟ ਦਾ ਫੈਸਲਾ ਹੋਇਆ ਤਾਂ ਛੇ ਲੱਖ ਰੁਪਈਏ ਪ੍ਰਤੀ ਮਹੀਨਾ ਉਹਨੂੰ ਗੁਜ਼ਾਰਾ ਭੱਤਾ ਦਿੱਤਾ ਗਿਆ। ਪਹਿਲਾਂ ਤਾਂ ਸੀਮਾ ਕਪੂਰ ਉਹ ਛੇ ਲੱਖ ਰੁਪਏ ਲੈਣਾ ਨਹੀਂ ਸੀ ਚਾਹੁੰਦੀ ਪ੍ਰਤੀ ਮਹੀਨਾ, ਪਰ ਉਹਨੇ ਫਿਰ ਆਪਣੀ ਤਾਕ ਤੇ ਰੱਖ ਕੇ ਆਪਣੇ ਜਿਹੜਾ ਸਵਾਭਿਮਾਨ ਆ, ਕਿਉਂਕਿ ਉਹ ਉਸ ਟਾਈਮ ਉਹ ਆਪਣੇ ਉਹਦੇ ਪਰਿਵਾਰ ਦੇ ਨਾਲ ਰਹਿੰਦੀ ਸੀ ਤੇ ਹੁਣ ਉਹ ਇਕੱਲੀ ਸੀ ਵਿਚਾਰੀ, ਤੇ ਉਹਨੇ ਫਿਰ ਉਹ ਪੈਸੇ ਸਵੀਕਾਰ ਕਰ ਲਏ ਸੀ, ਹੁਣ ਭੱਤਾ ਉਹਨੂੰ ਮਿਲ ਰਿਹਾ ਸੀ। ਜਿਹੜੀ ਪਹਿਲੀ ਪਤਨੀ ਸੀ ਉਹਦੇ ਉਹਦੇ ਨਾਲ ਤਾਂ ਹਜੇ ਕੁਛ ਐਡਾ ਜ਼ਿਆਦਾ ਲੰਬਾ ਸੁਰਖੀਆਂ 'ਚ ਨਹੀਂ ਰਹੇ ਓਮਪੁਰੀ ਸਾਹਿਬ, ਪਰ ਦੂਸਰੀ ਜਿਹੜੀ ਪਤਨੀ ਆਈ ਉਹ ਨੰਦਿਤਾ ਦਾਸਪੁਰੀ, ਉਹ ਇੱਕ ਸੀਗੀ ਪੱਤਰਕਾਰ। ਉਹ ਪੱਤਰਕਾਰ ਜਦੋਂ ਓਮਪੁਰੀ ਸਾਹਿਬ ਦੇ ਨਾਲ ਰਹਿਣ ਲੱਗ ਪਈ, ਉਹਨਾਂ ਦਾ ਰਿਸ਼ਤਾ ਚੱਲ ਪਿਆ, ਤਾਂ ਉਸ ਤੋਂ ਬਾਅਦ ਓਮ ਜਿਹੜੀ ਨੰਦਿਤਾ ਦਾਸਪੁਰੀ ਸੀਗੀ, ਉਹਨੇ ਵੀ ਇੱਕ ਦਰਖਾਸਤ ਦਿੱਤੀ। ਉਹਨੇ ਦਰਖਾਸਤ ਦਿੱਤੀ ਕਿ ਮੈਨੂੰ ਮਾਰਦਾ ਕੁੱਟਦਾ ਆ ਤੇ ਵੀ ਸ਼ਰਾਬ ਪੀ ਕੇ, ਉਹਨੇ ਵੀ ਇਦਾਂ ਦਾ ਬੋਲਣ ਬਾਲਣ ਦੇ ਇਲਜ਼ਾਮ ਲਾਏ ਉਹਦੇ ਤੇ, ਘਰੂ ਘਰੇਲੂ ਹਿੰਸਾ ਦਾ ਇਲਜ਼ਾਮ ਲਗਾਏ। ਪਰ ਇੱਕ ਕਿਤਾਬ, ਉਸ ਤੋਂ ਬਾਅਦ ਇਹਨਾਂ ਦੇ ਰਿਸ਼ਤੇ ਥੋੜ੍ਹੇ ਜਿਹੇ ਬਿਖਰੇਵੇਂ ਹੋ ਗਏ ਤੇ ਉਸ ਤੋਂ ਬਾਅਦ ਨੰਦਿਤਾ ਦਾਸਪੁਰੀ ਨੇ ਕਿਤਾਬ ਕੱਢੀ ਜਿਹਦੇ ਵਿੱਚ ਓਮਪੁਰੀ ਸਾਹਿਬ ਦੇ ਪਰਖੱਚੇ ਉਡਾ ਕੇ ਰੱਖਤੇ। ਪਰ ਕਿਹਾ ਜਾਵੇ ਤਾਂ ਉਹ ਕੋਈ ਵੀ ਗੈਰ ਕਾਨੂੰਨੀ ਚੀਜ਼ ਨਹੀਂ ਸੀ ਉਸ ਅਖਬਾਰ ਉਸ ਉਸ ਕਿਤਾਬ ਦੇ ਵਿੱਚ ਲਿਖੀ ਗਈ, ਪਰ ਇੱਕ ਤਰ੍ਹਾਂ ਦੇ ਨਾਲ ਉਹਨਾਂ ਦੇ ਚਰਿੱਤਰ ਦਾ ਚੀਰ ਹਰਨ ਜ਼ਰੂਰ ਕਰ ਦਿੱਤਾ ਸੀ ਉਹਦੇ ਉਸ ਕਿਤਾਬ ਦੇ ਵਿੱਚ। ਇੱਕ ਤਾਂ ਉਹਨਾਂ ਨੇ ਜਿਹੜੀ ਗੱਲ ਬਹੁਤ ਖਤਰਨਾਕ ਗੱਲ ਕਹੀ, ਕੋਈ ਕਹੀ ਵੀ ਉਹ ਚੌਦਾਂ ਸਾਲ ਦੀ ਉਮਰ ਦੇ ਵਿੱਚ ਓਮਪੁਰੀ ਸਾਹਿਬ ਦੇ ਪਚਵੰਜਾ ਸਾਲ ਦੀ ਲੇਡੀਜ਼ ਦੇ ਨਾਲ ਸੰਬੰਧ ਸੀ। ਜਦੋਂ ਪੁੱਛਿਆ ਗਿਆ ਓਮਪੁਰੀ ਸਾਹਿਬ ਤੋਂ, ਪਹਿਲਾਂ ਓਮਪੁਰੀ ਸਾਹਿਬ ਨੇ ਤਾਂ ਪਹਿਲਾਂ ਥੋੜ੍ਹੇ ਜਿਹੇ ਉਹਦੇ ਤੇ ਖਿਜੇ ਹੋਏ ਸੀ ਪੂਰਾ, ਉਹਨੂੰ ਕਹਿੰਦੇ ਸੀ ਪਬਲਿਸਿਟੀ, ਕਿਤਾਬ ਦੀ ਪਬਲਿਸਿਟੀ ਵਾਸਤੇ ਮਤਲਬ ਇਹ ਇਹੋ ਜਿਹੀਆਂ ਗੱਲਾਂ ਵਿੱਚ ਛਾਪੀਆਂ ਗਈਆਂ ਨੇ। ਪਰ ਬਾਅਦ ਵਿੱਚ ਉਹਨਾਂ ਕੋਲ ਜਦੋਂ ਇੱਕ ਕਿਸੇ ਇੱਕ ਸਪੈਸ਼ਲ ਪੁੱਛਿਆ ਗਿਆ, ਉਦੋਂ ਉਹਨਾਂ ਦਾ ਮੂਡ ਕੁਝ ਹੋਰ ਸੀ। ਉਦੋਂ ਉਹਨਾਂ ਨੇ ਇਸ ਦਾ ਬੜਾ ਵਧੀਆ ਜਵਾਬ ਦਿੱਤਾ। ਜਵਾਬ ਸਾਰੇ ਦਿੱਤੇ ਸੀ, ਮੈਂ ਤੁਹਾਨੂੰ ਨਾਲ ਨਾਲ ਜਵਾਬ ਉਹ ਵੀ ਦੱਸੂਗਾ ਜਿਹੜੇ ਜਵਾਬ ਜਿਹੜੇ ਸਵਾਲ ਮਤਲਬ ਜਿਹੜੇ ਇਲਜ਼ਾਮ ਲੱਗੇ ਸੀ ਤੇ ਬਾਅਦ 'ਚ ਉਹਨਾਂ ਨੇ ਓਮਪੁਰੀ ਸਾਹਿਬ ਨੇ ਜਵਾਬ ਵੀ ਦਿੱਤੇ ਸੀਗੇ। ਓਮਪੁਰੀ ਸਾਹਿਬ ਤੋਂ ਜਦੋਂ ਕਿਹਾ ਗਿਆ ਵੀ ਚੌਦਾਂ ਸਾਲ ਦੀ ਉਮਰ ਦੇ ਵਿੱਚ ਤੁਹਾਡੇ ਪਚਵੰਜਾ ਸਾਲ ਦੀ ਲੇਡੀਜ਼ ਦੇ ਨਾਲ ਸੰਬੰਧ ਸੀਗੇ, ਤਾਂ ਉਸ ਤੋਂ ਬਾਅਦ ਓਮਪੁਰੀ ਸਾਹਿਬ ਕਹਿੰਦੇ ਫਿਰ ਇਹ 'ਚ ਗਲਤੀ ਕਿਹਦੀ ਆ? ਗਲਤੀ ਚੌਦਾਂ ਸਾਲ ਵਾਲੇ ਬੱਚੇ ਦੀ ਕਿ ਪਚਵੰਜਾ ਸਾਲ ਵਾਲੀ ਲੇਡੀਜ਼ ਦੀ ਆ? ਪਚਵੰਜਾ ਸਾਲ ਵਾਲੀ ਲੇਡੀ ਸਾਡੇ ਘਰ 'ਚ ਕੰਮ ਕਰਦੀ ਸੀ, ਉਹ ਉਹ ਉਹਨੇ ਮੈਨੂੰ ਯੂਜ਼ ਕੀਤਾ ਆ ਇੱਕ ਤਰ੍ਹਾਂ ਦਾ। ਚੌਦਾਂ ਸਾਲ ਦਾ ਤਾਂ ਮਾਈਨਰ ਹੁੰਦਾ ਬੱਚਾ। ਤੇ ਫਿਰ ਉਹਦੇ ਤੇ ਉਹਨਾਂ ਤੇ ਇਲਜ਼ਾਮ ਲੱਗਦਾ ਓਮਪੁਰੀ ਸਾਹਿਬ ਤੇ। ਚਲੋ ਠੀਕ ਆ ਜੀ, ਇਹਨੂੰ ਤਾਂ ਤੁਸੀਂ ਜਸਟੀਫਾਈ ਕਰਦੇ ਹੋ। ਇੱਕ ਹੋਰ ਇਲਜ਼ਾਮ ਆ ਵੀ ਤੁਸੀਂ ਜਦੋਂ ਸੈਂਤੀ ਸਾਲ ਦੇ ਹੋਏ ਤਾਂ ਸੈਂਤੀ ਸਾਲ ਦੀ ਉਮਰ ਦੇ ਵਿੱਚ ਤੁਹਾਡੇ ਨਾਲ ਇੱਕ ਘੱਟ ਉਮਰ ਦੀ ਲੜਕੀ ਦੇ ਸੰਬੰਧ ਸੀਗੇ, ਤੁਹਾਡੇ ਨਾਲ ਇੱਕ ਘੱਟ ਉਮਰ ਦੀ ਲੜਕੀ ਤੁਸੀਂ ਆਪਣੇ ਘਰੇ ਰੱਖੀ ਹੋਈ ਸੀ, ਉਹ ਤੁਹਾਡੀ ਨੌਕਰਾਣੀ ਸੀ। ਹੁਣ ਦੋ ਇਲਜ਼ਾਮ ਸੀ ਦੋਏ ਨੌਕਰਾਣੀਆਂ ਦੇ, ਉਹ ਲਾਏ ਕਿਹਨੇ ਸੀ? ਨੰਦਿਤਾ ਦਾਸਪੁਰੀ ਨੇ। ਉਹ ਕਾਹਦੇ ਚ ਲਾਏ ਸੀ? ਇੱਕ ਕਿਤਾਬ ਛਾਪੀ ਸੀ ਓਮਪੁਰੀ ਸਾਹਿਬ ਦੇ ਨਾਂ ਦੇ ਉੱਤੇ। ਓਮਪੁਰੀ ਸਾਹਿਬ ਨੇ ਵੀ ਫਿਰ ਇਹਦਾ ਵੀ ਜਵਾਬ ਦਿੱਤਾ। ਓਮਪੁਰੀ ਸਾਹਿਬ ਨੇ ਗੱਲ ਕੀਤੀ, ਗੱਲ ਦੱਸਿਆ ਕਿ ਵੀ ਤੁਸੀਂ ਸੈਂਤੀ ਸਾਲ ਦੇ ਉਮਰ ਦੇ, ਉਸ ਸਮੇਂ ਮੇਰਾ ਵਿਆਹ ਨਹੀਂ ਸੀ ਹੋਇਆ ਹੋਇਆ, ਸੈਂਤੀ ਸਾਲ ਦਾ ਜਿਹੜਾ ਉਮਰ ਦਾ ਬੰਦਾ ਹੁੰਦਾ ਉਹਦੇ ਵੀ ਕੋਈ ਜਿਸਮਾਨੀ ਕੋਈ ਮਜਬੂਰੀਆਂ ਹੁੰਦੀਆਂ, ਕੋਈ ਕੁਛ ਕਮਜ਼ੋਰੀਆਂ ਹੁੰਦੀਆਂ, ਉਹਨੇ ਵੀ ਕਿਤੇ ਆਪਣੀ ਪੂਰਤੀ ਕਰਨੀ ਹੁੰਦੀ ਆ, ਤੇ ਉਹ ਨੌਕਰਾਣੀ ਨਹੀਂ ਸੀ। ਉਸ ਤੋਂ ਬਾਅਦ ਉਹਨਾਂ ਨੇ ਖੁਲਾਸਾ ਕੀਤਾ ਕਿ ਉਹ ਨੌਕਰਾਣੀ ਨਹੀਂ ਸੀ। ਉਸ ਟਾਈਮ ਪੰਜਾਬ ਦੇ ਹਾਲਾਤ ਬਹੁਤ ਮਾੜੇ ਸੀ ਤੇ ਉਹਨਾਂ ਨੇ ਕਿਹਾ ਆਪਣੇ ਭਰਾ ਦੇ ਜਿਹੜੇ ਤਿੰਨ ਬੱਚੇ ਜਿਹੜੇ ਨੌਕਰਾਣੀ ਕੋਲ ਪਲਦੇ ਸੀ, ਉਹਨਾਂ ਨੂੰ ਮੈਂ ਆਪਣੇ ਨਾਲ ਲੈ ਕੇ ਰੱਖ ਲਿਆ ਸੀ, ਤੇ ਖੁਦ ਉਹਨਾਂ ਦੇ ਜਿਹੜੇ ਫਾਦਰ ਸਾਹਿਬ ਸੀਗੇ ਉਹ ਵੀ ਅੱਸੀ ਸਾਲ ਦੇ ਸੀਗੇ, ਉਹ ਉਹਨਾਂ ਦੀ ਦੇਖਭਾਲ ਦੇਖਭਾਲ ਵਾਸਤੇ ਕਿਸੇ ਕਿਸੇ ਔਰਤ ਦੀ ਲੋੜ ਸੀ ਤਾਂ ਮੈਂ ਉਹ ਔਰਤ ਘਰੇ ਰੱਖੀ ਸੀ। ਉਹਨੂੰ ਕੇਅਰ ਟੇਕਰ ਕਹਿੰਦੇ ਨੇ, ਨੌਕਰਾਣੀ ਨਹੀਂ ਕਹਿੰਦੇ ਹੈਗੇ। ਉਹ ਕਹਿੰਦੇ ਫਿਰ ਉਹਨੂੰ ਕੇਅਰ ਉਹ ਕੇਅਰ ਟੇਕਰ ਕਰਦੇ ਸੀ ਤੇ ਉਸ ਟਾਈਮ ਮੈਂ ਵੀ ਕੁਆਰਾ ਸੀ, ਤੇ ਜੇ ਸਾਡੇ ਸੰਬੰਧ ਬਣੇ ਤਾਂ ਇਹ 'ਚ ਗਲਤ ਕੀ ਸੀਗਾ? ਓਮਪੁਰੀ ਸਾਹਿਬ ਪੁੱਛਣ ਵਾਲੇ ਨੂੰ ਕਹਿੰਦੇ ਵਿੱਚ ਦੱਸੋ ਹੁਣ ਤੁਸੀਂ ਵੀ ਇਹਦੇ 'ਚ ਮੇਰਾ ਗਲਤ ਕੀ ਆ। ਪੁੱਛਣ ਵਾਲਾ ਫਿਰ ਓਮਪੁਰੀ ਸਾਹਿਬ ਨੂੰ ਕਹਿੰਦਾ ਵੀ ਚਲੋ ਇਹ ਚੀਜ਼ਾਂ ਕੋਈ ਵੀ ਗੈਰ ਕਾਨੂੰਨੀ ਤਾਂ ਨਹੀਂ ਹੈਗੀਆਂ, ਪਰ ਇਹਨਾਂ ਨੂੰ ਕਿਤਾਬ ਦੇ ਵਿੱਚ ਲਿਖਣ ਦੀ ਜ਼ਰੂਰਤ ਕਿਹੜੀ ਸੀ?
ਉਸ ਸਮੇਂ ਫਿਰ ਓਮਪੁਰੀ ਸਾਹਿਬ ਖੁੱਲ੍ਹ ਕੇ ਕਹਿੰਦੇ ਨੇ ਵੀ ਹਾਂ, ਇਹ ਬਿਲਕੁਲ ਸਹੀ ਹੈ ਵੀ ਤੁਸੀਂ ਇੱਥੇ ਵੜਾ ਕੇ ਲਿਖਣ ਵਾਲੇ ਨੂੰ ਪੁੱਛੋ ਵੀ ਇਹ ਲਿਖਣ ਦਾ ਮਕਸਦ ਕੀ ਸੀ। ਜੇ ਚੀਜ਼ਾਂ ਕਿਤਾਬ ਦੇ ਵਿੱਚ ਨਾ ਲਿਖੀਆਂ ਜਾਂਦੀਆਂ, ਨਾ ਕਹੀਆਂ ਜਾਂਦੀਆਂ, ਤਾਂ ਇਹ ਕਿਤਾਬ, ਉਹ ਕਹਿੰਦੇ ਨੇ ਆਪ ਓਮਪੁਰੀ ਸਾਹਿਬ ਕਹਿੰਦੇ ਨੇ ਵੀ ਇਹ ਕਿਤਾਬ ਇੱਕ ਤਰ੍ਹਾਂ ਦੇ ਨਾਲ ਚਾਰਲੀ ਚੈਪਲਿਨ ਦੇ ਦੀ ਜ਼ਿੰਦਗੀ ਦੇ ਮੁਕਾਬਲੇ ਆ ਜਾਣੀ ਸੀ, ਕਿਉਂਕਿ ਚਾਰਲੀ ਚੈਪਲਿਨ ਦੀ ਜਿਹੜੀ ਮਾਤਾ ਸੀਗੀ ਉਹ ਵੀ ਪਾਗਲ ਹੋ ਗਈ ਸੀ ਤੇ ਜਿਹੜੀ ਓਮਪੁਰੀ ਸਾਹਿਬ ਕਹਿੰਦੇ ਨੇ ਮੇਰੀ ਮਾਤਾ ਸੀ ਉਹ ਵੀ ਪਾਗਲ ਹੋ ਗਈ ਸੀ। ਅਸੀਂ ਵੀ ਸਾਰੀ ਜ਼ਿੰਦਗੀ ਗੁਰਬਤ 'ਚ ਬਿਤਾਈ ਆ ਤੇ ਮੇਰੇ ਜਿਹੜਾ ਓਮ ਚਾਰਲੀ ਚੈਪਲਿਨ ਆ ਉਹਨਾਂ ਨੇ ਵੀ ਸਾਰੀ ਜ਼ਿੰਦਗੀ ਗੁਰਬਤ 'ਚ ਬਿਤਾਈ ਆ। ਜੇਕਰ ਇਹਨੂੰ ਕਿਸੇ ਹਿਸਾਬ ਨਾਲ ਮੇਰੀਆਂ ਚੰਗਿਆਈਆਂ ਜਾਂ ਬੈਲੈਂਸ ਕਰਕੇ ਕੋਈ ਅੱਖਰਾਂ ਦਾ ਕਿਸੇ ਤਰੀਕੇ ਨਾਲ ਲਿਖਿਆ ਜਾਂਦਾ, ਇਹਨੂੰ ਕਿਸੇ ਤਰੀਕੇ ਨਾਲ ਲਿਖਿਆ ਜਾਂਦਾ, ਤਾਂ ਇਹ ਇੰਡੀਆ ਕੀ ਦੇਸ਼ ਵਿਦੇਸ਼ ਦੀ ਹਰੇਕ ਲਾਇਬ੍ਰੇਰੀ ਦੇ ਵਿੱਚ ਕਿਤਾਬ ਹੋਣੀ ਸੀ। ਗੱਲ ਸਹੀ ਵੀ ਆ ਮਿੱਤਰੋ, ਗੱਲ ਸਹੀ ਵੀ ਆ। ਪਰ ਓਮਪੁਰੀ ਸਾਹਿਬ ਦੇ ਮੈਂ ਤੁਹਾਨੂੰ ਇੱਕ ਗੱਲ ਦੱਸ ਦਵਾਂ, ਗੁਰਬਤ ਦੀ ਜ਼ਿੰਦਗੀ ਦੀ ਗੱਲ ਦੱਸਦਾ। ਉਹਨਾਂ ਦੇ ਬਚਪਨ ਦੇ ਵਿੱਚ ਉਹਨਾਂ ਦੇ ਫਾਦਰ ਸਾਹਿਬ ਦੇ ਉੱਤੇ ਇਲਜ਼ਾਮ ਲੱਗ ਜਾਣੇ, ਉਹਨਾਂ ਦੀ ਮਾਂ ਦਾ ਪਾਗਲਖਾਨੇ ਵਿੱਚ ਭਰਤੀ ਹੋ ਜਾਣਾ, ਇਹੋ ਜਿਹੀਆਂ ਚੀਜ਼ਾਂ। ਉਸ ਤੋਂ ਬਾਅਦ ਬੱਚਾ ਇੱਕ ਛੇ ਸਾਲ ਦਾ ਕਿਸੇ ਸਟੇਸ਼ਨ 'ਤੇ ਬਰਤਨ ਧੋ ਰਿਹਾ ਆ, ਉਹਦੀ ਮਾਨਸਿਕਤਾ ਨੂੰ ਤੁਸੀਂ ਸੋਚ ਕੇ ਦੇਖ ਲਓ ਵੀ ਜੋ ਕਿਸੇ ਲੈਵਲ 'ਤੇ ਪਹੁੰਚ ਜਾਂਦਾ ਤਾਂ ਕਿੰਨਾ ਸਟਰਗਲ ਕੀਤਾ ਹੋਊਗਾ ਉਸ ਬੰਦੇ ਨੇ। ਉਹ ਸਟਰਗਲ ਦੀ ਜ਼ਿੰਦਗੀ ਨੂੰ ਮਤਲਬ ਦਿਖਾਉਣ ਤੋਂ ਉੱਤੇ ਅਗਲੇ ਨੂੰ ਉਹ ਚੀਜ਼ ਲੱਗਦੀ ਹੈ ਜਿਹੜੀ ਕਿ ਅਗਲੇ ਦੇ ਵੀਕ ਪੁਆਇੰਟ ਹੁੰਦੇ, ਜਿਹਦੇ ਉੱਤੇ ਆਪਾਂ ਕਿਤਾਬ ਲਿਖਦੇ ਪਏ ਹਾਂ। ਹਾਲਾਂਕਿ ਕਿਤਾਬ ਦੇ ਵਿੱਚ ਉਹ ਇੱਕ ਮਾਈਨਰ ਗੱਲਾਂ ਹੁੰਦੀਆਂ, ਪਰ ਜ਼ਿੰਦਗੀ ਉਸ ਬੰਦੇ ਨੇ ਕਿਹੜੇ ਤੱਤ ਦੇ ਉੱਤੇ ਬਿਤਾਈ ਹੈ ਜਾਂ ਕਿਹੜੀ ਚੀਜ਼ ਨਾਲ ਕਾਮਯਾਬੀ ਮਿਲੀ ਆ। ਤੁਸੀਂ ਕਾਮਯਾਬੀ ਦੀ ਗੱਲ ਲਾਓਗੇ ਤਾਂ ਤੁਸੀਂ ਇਹ ਹਿਸਾਬ ਲਾ ਲਓ ਵੀ ਓਮਪੁਰੀ ਸਾਹਿਬ ਨਿਰੇ ਅਨਪੜ੍ਹ ਸੀਗੇ। ਆਪਾਂ ਲੋਕਾਂ ਨੂੰ ਅੰਗਰੇਜ਼ੀ ਬੋਲਣ ਲੱਗੇ ਆਪਣੀ ਜ਼ਬਾਨ ਥਥਲ ਜਾਂਦੀ ਆ, ਪੰਜਾਬੀ ਬੋਲਣ ਲੱਗੇ ਜ਼ਬਾਨ ਥਥਲ ਜਾਂਦੀ, ਅੰਗਰੇਜ਼ੀ ਨੂੰ ਤਾਂ ਛੱਡੋ। ਮਾਰੇ ਉਹਨਾਂ ਨੇ ਵੀਹ ਤੋਂ ਵੱਧ ਹਾਲੀਵੁੱਡ ਦੀਆਂ ਫਿਲਮਾਂ ਕੀਤੀਆਂ ਨੇ। ਤੁਸੀਂ ਆਪ ਹਿਸਾਬ ਲਓ, ਇਹ ਇਹ ਚੀਜ਼ ਕਹਿੰਦੇ ਨਾ ਬੰਦਾ ਸਿੱਖਣ ਵਾਲਾ ਹੋਣਾ ਚਾਹੀਦਾ, ਕਿਤੋਂ ਵੀ ਸਿੱਖ ਲੈਂਦਾ ਆ। ਉਹਨਾਂ ਨੂੰ ਉਹਨਾਂ ਦੇ ਇੱਕ ਟੀਚਰ ਨੇ ਦੱਸਿਆ ਸੀਗਾ ਕਿ ਬਈ ਇਹ ਇੱਕ ਸਿੰਪਲ ਇੱਕ ਭਾਸ਼ਾ ਆ, ਅੰਗਰੇਜ਼ੀ ਇੱਕ ਭਾਸ਼ਾ ਆ, ਜਿਵੇਂ ਤੁਸੀਂ ਪੰਜਾਬੀ ਖੁੱਲ੍ਹ ਕੇ ਬੋਲਦੇ ਹੋ ਉੱਦਾਂ ਤੁਸੀਂ ਅੰਗਰੇਜ਼ੀ ਦੇ ਅਖਬਾਰ ਪੜ੍ਹਨੇ ਸ਼ੁਰੂ ਕਰੋ, ਅੰਗਰੇਜ਼ੀ ਦੀਆਂ ਕਿਤਾਬਾਂ ਪੜ੍ਹਨੀਆਂ ਸ਼ੁਰੂ ਕਰੋ ਔਰ ਬੋਲ ਬੋਲ ਕੇ ਪੜ੍ਹਨੀ ਸ਼ੁਰੂ। ਔਰ ਅਭਿਆਸ ਇੱਕ ਇਹੋ ਜਿਹੀ ਚੀਜ਼ ਆ ਮਿੱਤਰੋ, ਅਭਿਆਸ ਤੁਹਾਨੂੰ ਕਿਸੇ ਚੀਜ਼ ਵਿੱਚ ਵੀ ਪਰਫੈਕਟ ਬਣਾ ਸਕਦਾ ਹੈ। ਕੋਈ ਜ਼ਰੂਰੀ ਨਹੀਂ ਹੈਗਾ ਤੁਹਾਨੂੰ ਸਿੰਗਿੰਗ ਨਹੀਂ ਆਉਂਦੀ, ਤੁਹਾਨੂੰ ਗਾਣਾ ਨਹੀਂ ਆਉਂਦਾ, ਤੁਹਾਨੂੰ ਬੋਲਣਾ ਨਹੀਂ ਆਉਂਦਾ। ਅਭਿਆਸ ਇੱਕ ਇਹੋ ਜਿਹੀ ਚੀਜ਼ ਆ ਤੁਹਾਨੂੰ ਜ਼ਿੰਦਗੀ ਦੇ ਵਿੱਚ ਪਰਫੈਕਟ ਬਣਾ ਸਕਦਾ ਹੈ। ਜਦੋਂ ਕਿਤਾਬ ਮਾਰਕੀਟ ਦੇ ਵਿੱਚ ਆਈ ਸੀ ਉਦੋਂ ਤਾਂ ਪੁਰੀ ਸਾਹਿਬ ਨੇ ਉਦੋਂ ਤਾਂ ਬਹੁਤ ਭੜਕ ਕੇ ਗੱਲਾਂ ਕਹੀਆਂ ਸੀਗੀਆਂ ਕਿ ਮੈਂ ਉਹਨੂੰ ਇਹੋ ਜਿਹਾ ਨਹੀਂ ਕਰਨ ਦਊਂਗਾ। ਉਹਨੇ ਕਿਤਾਬ ਦੀ ਕਾਮਯਾਬੀ ਵਾਸਤੇ ਘਟੀਆ ਪਬਲਿਸਿਟੀ ਦਾ ਸਹਾਰਾ ਲਿੱਤਾ ਆ। ਪਰ ਜਦੋਂ ਸਮਾਂ ਲੰਘ ਗਿਆ ਨਾ, ਥੋੜ੍ਹੇ ਸਮੇਂ ਬਾਅਦ ਫਿਰ ਉਹਨਾਂ ਨੇ ਪੂਰਾ ਕਲੀਅਰ ਤਰੀਕੇ ਨਾਲ ਦੱਸਿਆ ਸੀ ਵੀ ਇਹ ਕਿਤਾਬ ਹੋਰ ਬਹੁਤ ਜ਼ਬਰਦਸਤ ਤਰੀਕੇ ਨਾਲ ਸਾਬਤ ਹੋ ਸਕਦੀ ਸੀ, ਪਰ ਜਿਹੜੀਆਂ ਆਹ ਦੋ ਚਾਰ ਚੀਜ਼ਾਂ ਵਿੱਚ ਪਾ ਦਿੱਤੀਆਂ, ਲਿਖ ਦਿੱਤੀਆਂ, ਇਹੋ ਜਿਹੀਆਂ ਗੱਲਾਂ ਜਿਹੜੀਆਂ ਮੇਰੀ ਸਾਡੀਆਂ ਪ੍ਰਾਈਵੇਟ ਗੱਲਾਂ ਹੋਈਆਂ ਸੀ, ਜਿਹੜੀਆਂ ਪ੍ਰਾਈਵੇਟ ਆਪਣੇ ਇੱਕ ਦੂਸਰੇ ਨੂੰ ਆਪਾਂ ਖੁੱਲ੍ਹ ਕੇ ਗੱਲਾਂ ਦੱਸ ਦਿੰਦੇ ਹਾਂ, ਖਾਸ ਕਰਕੇ ਘਰ ਵਾਲੀ ਨੂੰ ਯਾਰ ਸਾਰੀਆਂ ਗੱਲਾਂ ਪਤਾ ਹੁੰਦੀਆਂ ਨੇ। ਇਹ ਇਹ ਤਕਰੀਬਨ ਤੁਸੀਂ ਇਹ ਹਿਸਾਬ ਲਾ ਲਓ ਵੀ ਦੁਨੀਆ ਦੇ ਵਿੱਚ ਦੁਨੀਆ ਦੇ ਵਿੱਚ ਬੜੇ ਬੜੇ ਲੋਕ ਕਿਉਂ ਨਹੀਂ ਵਿਆਹ ਕਰਾਉਂਦੇ ਹੈਗੇ, ਤੁਸੀਂ ਸੋਚ ਕੇ ਦੇਖੋ ਮਾੜਾ ਜਿਹਾ, ਕਿਉਂਕਿ ਬੜੇ ਲੋਕ ਕਿਸੇ ਨੂੰ ਵੀ ਆਪਣਾ ਪਾਰਟਨਰ ਨਹੀਂ ਬਣਾਉਣਾ ਚਾਹੁੰਦੇ। ਆਪਣੇ ਰਾਜ਼ਦਾਰ ਜਿਹੜੇ ਰਾਜ ਹੁੰਦੇ ਨੇ, ਉਹਦਾ ਪਾਰਟਨਰ ਨਹੀਂ ਬਣਾਉਣਾ ਚਾਹੁੰਦੇ ਕਿ ਆਹ ਸਮਾਂ ਇਹੋ ਜਿਹਾ ਆ ਚੁੱਕਿਆ ਆ ਕਿ ਵੀ ਤੁਹਾਡਾ ਰਾਜ਼ਦਾਰ ਹੀ ਤੁਹਾਡਾ ਰਾਜ਼ ਫਾਸ਼ ਕਰਦਾ ਆ। ਸਮਾਂ ਇਹੋ ਜਿਹਾ ਆ ਚੁੱਕਿਆ। ਇਸ ਕਰਕੇ ਤੁਸੀਂ ਦੇਖ ਲਓ, ਸਲਮਾਨ ਖਾਨ ਖੁਦ ਹੁਣ ਆਪਣੇ ਸ਼ੋਅ ਦੇ ਵਿੱਚ ਕਹਿ ਚੁੱਕਿਆ ਕਿ ਵੀ ਇਸ ਉਮਰ ਦੇ ਵਿੱਚ ਜਦੋਂ ਔਰਤ ਆਉਂਦੀ ਆ ਸਾਡੀ ਜ਼ਿੰਦਗੀ ਦੇ ਵਿੱਚ, ਤਾਂ ਉਹ ਸਾਡੇ ਸਾਨੂੰ ਸਾਨੂੰ ਤਬਾਹ ਕਰਕੇ ਤਾਂ ਜਾਂਦੀ, ਉਹ ਸਾਡੀ ਸਾਨੂੰ ਫਾਈਨੈਂਸ਼ੀਅਲੀ ਤੌਰ ਤੇ ਪੂਰੀ ਤਰ੍ਹਾਂ ਤਬਾਹ ਕਰਕੇ ਚਲੇ ਜਾਂਦੀ ਆ, ਕਿਉਂਕਿ ਪ੍ਰੋਫੈਸ਼ਨਲ ਪ੍ਰੋਫੈਸ਼ਨਲ ਹੀ ਹੁੰਦਾ ਲੋਕ, ਤੇ ਜਿਹਨੇ ਕਮਰਸ਼ੀਅਲ ਤਰੀਕੇ ਨਾਲ ਸੋਚਣਾ, ਉਹਨੇ ਕਮਰਸ਼ੀਅਲ ਤਰੀਕੇ ਨਾਲ ਹੀ ਸੋਚਣਾ। ਦੋਸਤੋ, ਇਸੇ ਨਸੀਹਤ ਦੇ ਨਾਲ ਵੀਡੀਓ ਦਾ ਅੰਤ ਕਰਦੇ ਹਾਂ ਕਿ ਦੋਸਤੋ, ਜ਼ਿੰਦਗੀ ਵਿੱਚ ਤੁਸੀਂ ਕਿਸੇ ਨਾਲ ਪੰਗਾ ਲੈ ਲਿਓ, ਕਿਸੇ ਨਾਲ ਲੜ ਲਿਓ, ਕਿਸੇ ਨਾਲ ਮਤਲਬ ਘੁਲ ਲਿਓ, ਪਰ ਤੁਸੀਂ ਕਦੇ ਵੀ ਲੇਡੀਜ਼ ਨਾਲ ਨਾ ਘੁਲਿਓ। ਲੇਡੀਜ਼ ਨਾਲ ਤਾਂ ਛੱਡੋ, ਜੇ ਉਹ ਲੇਡੀਜ਼ ਤੁਹਾਡੀ ਘਰ ਵਾਲੀ ਹੋਵੇ ਤਾਂ ਉਹਦੇ ਮੂਹਰੇ ਤਾਂ ਪਹਿਲਾਂ ਹੀ ਸਰੈਂਡਰ ਹੋ ਜਾਓ, ਕਿਉਂਕਿ ਪਤਨੀ ਦਾ ਡੰਗਿਆ ਹੋਇਆ ਬੰਦਾ ਸਾਰੀ ਜ਼ਿੰਦਗੀ ਪਾਣੀ ਨਹੀਂ ਮੰਗਦਾ। ਠੀਕ ਆ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ, ਹੱਸਦੇ ਵਸਦੇ ਰਹੋ ਪੰਜਾਬੀਓ।